ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਵਿਜ਼ਿਟ ਆਪਣੀ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਪ੍ਰੀਤ ਸਿੰਘ ਗੋਪੀ ਵੀਰ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾ ਦਾਂਗੇ। ਪੂਰੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਕਰ ਲਾਂਗੇ ਦੋਸਤੋ। ਚਾਰੇ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ ਤੇ ਵੱਡੀਆਂ ਵਹਿੜਾਂ ਨੇ, ਠੀਕ ਆ ਜੀ, ਵੱਡੀਆਂ ਕੱਦ ਕਾਠੀ ਵਾਲੀਆਂ ਵਹਿੜਾਂ ਨੇ ਤੇ ਨਾਲ ਬੱਚੇ ਹੋਣਗੇ ਦੋਸਤੋ। ਹਰ ਇੱਕ ਪਹਿਲੂ ਤੋਂ ਜਿਹੜੀ ਜਾਣਕਾਰੀ ਹੈ ਤੁਹਾਨੂੰ ਦਿੱਤੀ ਜਾਊਗੀ ਇਹਨਾਂ ਵਹਿੜਾਂ ਦੇ ਰਿਗਾਰਡਿੰਗ। ਸੋ ਬਿਲਕੁਲ ਸ਼ਹੀਦ ਬਰਵਾਲਾ, ਚੀਮਾ ਇਹ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ, ਠੀਕ ਆ। ਧਗਾਣਾ ਪਿੰਡ ਵੀ ਬਿਲਕੁਲ ਲਾਗੇ ਆ, ਪੱਟੀ ਮੋੜ ਤੋਂ ਥੋੜੀ ਦੂਰੀ ਆ। ਤੁਸੀਂ ਵਿਜ਼ਿਟ ਖਾਸ ਘਰਿਆਲੇ ਕਰਨੀ ਆ। ਨੰਬਰ ਵੀਰ ਗੁਰਪ੍ਰੀਤ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੱਤੇ ਆ ਜੀ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ ਇੱਕ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਸਮਾਂ ਹੈਗਾ ਤਕਰੀਬਨ ਸਾਢੇ ਚਾਰ ਵਜੇ ਦਾ ਜੀ, ਚਾਰ ਵੱਜ ਕੇ ਤੀਹ ਮਿੰਟ ਦਾ ਮੋਬਾਇਲ ਸਕਰੀਨ ਦੇ ਉੱਪਰ ਜਿਹੜਾ ਦੋਸਤੋ ਟਾਈਮ ਆ। ਆਓ ਕਰਦੇ ਹਾਂ ਗੱਲਬਾਤ ਬਾਈ ਗੁਰਪ੍ਰੀਤ ਸਿੰਘ ਗੋਪੀ ਵੀਰ ਦੇ ਨਾਲ, ਲਾਟੀ ਡੇਅਰੀ ਫਾਰਮ ਆ ਦੋਸਤੋ ਵੀਰ ਦਾ। ਸੋ ਇਸ ਘਰੋਂ ਜਿਹੜੇ ਦੋਸਤੋ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਤੇ ਅੱਗੇ ਵੀ ਜਿਹੜਾ ਦੋਸਤੋ ਫਿਊਚਰ ਟਾਈਮ ਆ, ਇਸ ਘਰੋਂ ਮੱਝਾਂ, ਵਹਿੜਾਂ, ਗਾਵਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਪਸ਼ੂ ਤੁਸੀਂ ਖਰੀਦ ਸਕਦੇ ਹੋ, ਸਮੇਂ-ਸਮੇਂ ਨਾਲ ਸੰਪਰਕ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਵੀਰੇ ਗੁਰਪ੍ਰੀਤ ਜੀ, ਕੀ ਹਾਲ ਨੇ?
ਬਹੁਤ ਵਧੀਆ ਰਾਜਵੀਰ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਭਰਾ।
ਐ ਚੜ੍ਹਦੀ ਕਲਾ।
ਸੋ ਆਜੋ ਦੋਸਤੋ ਇੱਕ ਨਵੇਂ ਤਰੀਕੇ ਨਾਲ ਵੀ ਜਿਹੜੀ ਆਪਾਂ ਤੁਹਾਨੂੰ ਮਿਣਤੀ ਦੱਸ ਦਿੰਦੇ ਆ। ਬਹੁਤੇ ਵੀਰਾਂ ਦੇ ਸਵਾਲ ਸੀਗੇ ਵੀ ਘੱਟੋ ਘੱਟ ਯਾਰ ਫੀਤਾ ਮਾਰ ਕੇ ਵੀ ਦੱਸ ਦਿਆ ਕਰੋ, ਉਹਨਾਂ ਵੀਰਾਂ ਲਈ ਆ। ਸੋ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਵਹਿੜ ਦੀ ਕੱਦ ਕਾਠੀ ਕਿੰਨੀ ਆ। ਬਿਲਕੁਲ ਭੌਂ ਤੋਂ ਲੈ ਕੇ ਆਪਾਂ ਥੱਲੇ ਜ਼ਮੀਨ ਤੋਂ ਲੈ ਕੇ ਜਿਹੜਾ ਦੋਸਤੋ ਆਹ ਜਿਹੜਾ ਮੈਜਰਮੈਂਟ ਕਰਨ ਡਏ ਆ। ਤੇ ਗੋਪੀ ਵੀਰ ਕਿੰਨੇ ਬਣ ਗਿਆ ਇੱਥੇ ਵੀਰ?
ਇਹ ਚਾਰ ਫੁੱਟ ਤੇ ਅੱਠ ਇੰਚ।
ਚਾਰ ਫੁੱਟ ਅੱਠ ਇੰਚ।
ਹਾਂਜੀ।
ਚਾਰ ਫੁੱਟ ਜਿਹੜੀ ਦੋਸਤੋ ਅੱਠ ਇੰਚ ਜਿਹੜੀ ਆ ਇਸ ਵੈੜ ਦੀ ਹਾਈਟ ਆ, ਬਿਲਕੁਲ ਜਿਹੜੀ ਕੰਕਰੂਟ ਆ, ਲੱਕ ਤੱਕ ਆਪਾਂ ਮਿਣਤੀ ਕੀਤੀ ਆ ਥੱਲੋਂ ਭੌਂ ਤੋਂ ਲੈ ਕੇ, ਤੇ ਐਡੀ ਉੱਚੀ ਵੈੜ ਆ। ਸੋ ਕਿਸੇ ਵੀਰ ਨੂੰ ਜਿਹੜੀ ਆ ਦੋਸਤੋ ਭੁਲੇਖੇ ਵਾਲੀ ਗੱਲ ਨਾ ਹੋਵੇ ਵੀ ਕੱਦ ਕਾਠ ਕਿੱਡਾ, ਠੀਕ ਆ। ਚਾਰ ਫੁੱਟ ਅੱਠ ਇੰਚ। ਇਸ ਤੋਂ ਬਾਅਦ ਦੂਜੇ ਨੰਬਰ ਵਾਲੀ ਵੈੜ ਵੀਰ, ਇਹਦਾ ਕਿੰਨਾ ਕੁ ਕੱਦ ਆ? ਆਹ ਦੇਖੋ ਦੋਸਤੋ, ਥੋੜਾ ਥੱਲੇ ਆਉਣ ਦਿਓ ਜੀ। ਹਾਂਜੀ, ਇਹ ਆਹ ਵੇਖੋ,
ਹੂੰ। ਇਹ ਚਾਰ ਫੁੱਟ ਤੇ ਸਾਢੇ ਨੌ ਇੰਚ।
ਠੀਕ ਆ ਜੀ, ਚਾਰ ਫੁੱਟ ਸਾਢੇ ਨੌ ਇੰਚ, ਉਹਦੇ ਨਾਲੋਂ ਇੱਕ ਇੰਚ ਵੱਧ ਹੀ ਆ, ਇਹ ਇੱਕ ਇੰਚ ਵੱਧ ਆ, ਠੀਕ ਆ।
ਹਾਂਜੀ। ਇਹ ਇੱਕ ਇੰਚ ਵਾਧੀ ਹੈ, ਇੰਚ ਡੇਢ ਵੱਧ।
ਇਹ ਜਿਹੜੀ ਦੋਸਤੋ ਹਾਈਟ ਆ ਇਹਨਾਂ ਦੋ ਵੈੜਾਂ ਦੀ, ਠੀਕ ਆ। ਤੇ ਇਸੇ ਤੋਂ ਬਾਅਦ ਅਗਲੀ ਵੈੜ ਵੀ ਆਪਾਂ ਬਾਈ ਗੋਪੀ ਮਾਰ ਦੋ ਫੀਤਾ ਵੀ ਚਾਰ ਵੈੜਾਂ, ਚਾਰੇ ਵੈੜਾਂ ਦੀ ਬਿਲਕੁਲ ਜਿਹੜੀ ਮੈਜਰਮੈਂਟ ਆਪਾਂ ਕਰ ਦਈਏ ਵੀ ਪਤਾ ਲੱਗ ਜੇ ਵੀਰਾਂ ਨੂੰ ਵੀ ਕਿੰਨਾ ਕੁ ਕੱਦ ਕਾਠ ਆ, ਠੀਕ ਆ। ਤੇ ਇਹ ਚਾਰ ਫੁੱਟ ਛੇ,
ਚਾਰ ਫੁੱਟ ਛੇ ਇੰਚ।
ਠੀਕ ਆ, ਚਾਰ ਫੁੱਟ ਛੇ ਇੰਚ ਜਿਹੜਾ ਦੋਸਤੋ ਇਹਦੀ ਹਾਈਟ ਆ, ਠੀਕ ਆ।
ਹਾਂਜੀ।
ਆਹ ਵੇਖੋ, ਚਾਰ ਫੁੱਟ ਛੇ ਇੰਚ।
ਬਾਕੀ ਘਰੇ ਤੁਸੀਂ ਆਪਦੀ ਮੈਜਰਮੈਂਟ ਕਰ ਲਿਓ, ਮਿਣ ਕੇ ਵੇਖ ਲਿਓ। ਓਡਾ ਪਸ਼ੂ ਜਿਹੜਾ ਤੁਹਾਡੇ ਨੋਰਮਲ ਘਰਾਂ ਦੇ ਵਿੱਚ ਵੀ ਹੋਊਗਾ, ਨਹੀਂ ਤਾਂ ਨੋਰਮਲ ਜਿਹੜਾ ਦੋਸਤੋ ਤੁਸੀਂ ਵਾਲ ਦੇ ਨਾਲ, ਕੰਧ ਦੇ ਨਾਲ ਵੀ ਜਿਹੜੀ ਆ ਮਿਣਤੀ ਕਰਕੇ ਵੇਖ ਸਕਦੇ ਹੋ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਜਿਹੜੀ ਹੁਣ ਮਿਣਤੀ ਕਰਕੇ ਵਿਖਾ ਦਿਆ ਕਰਾਂਗੇ ਜੀ।
ਇਹ ਚਾਰ ਫੁੱਟ ਇੱਕ ਇੰਚ।
ਚਾਰ ਫੁੱਟ ਇੱਕ ਇੰਚ, ਠੀਕ ਆ, ਚਾਰ ਫੁੱਟ ਇੱਕ ਇੰਚ, ਚਾਰ ਫੁੱਟ ਛੇ ਇੰਚ, ਚਾਰ ਫੁੱਟ ਅੱਠ ਇੰਚ, ਚਾਰ ਫੁੱਟ ਨੌ ਇੰਚ, ਠੀਕ ਆ।
ਹਾਂ, ਉਣੰਜਾ ਉਣੰਜਾ ਇੰਚ।
ਤੇ ਦੋ ਤਿੰਨ ਇੰਚ, ਦੋ ਤਿੰਨ ਇੰਚ ਪੰਜ ਫੁੱਟ ਤੋਂ ਜਿਹੜੀ ਹਾਈਟ ਆ ਉਹ ਘੱਟ ਆ, ਠੀਕ ਆ। ਤੇ ਆਹ ਜਿਹੜਾ ਦੋਸਤੋ ਬਿਲਕੁਲ ਜਿੰਨੀ ਬਰੀਡ ਦੇ ਵਿੱਚ ਆ ਪੂਰੀ ਹਾਈਟ ਇਹਨਾਂ ਦੀ ਬਿਲਕੁਲ ਸੇਮ ਟੂ ਸੇਮ ਆ, ਇੱਕ ਅੱਧੇ ਇੰਚ ਦਾ ਫਰਕ ਆ ਜੀ, ਠੀਕ ਆ।
ਆ ਜਿੰਨੀ ਬਰੀਡ ਪਿਓਰ ਉਨੀ ਹਾਈ ਕੁਆਲਿਟੀ ਆ ਫਿਰ ਇਹਨਾਂ। ਸ਼ਾਈਨਿੰਗ ਵੀ ਪੂਰੀ।
ਠੀਕ ਆ, ਸ਼ਾਈਨਿੰਗ ਵੀ ਪੂਰੀ ਆ। ਸੋ ਆਹ ਤਾਂ ਜਿਹੜਾ ਦੋਸਤੋ ਤਰੀਕਾ ਸੀਗਾ। ਸੋ ਬਾਕੀ ਕੱਦ ਕਾਠ ਫੁੱਲ ਵੱਡੇ ਆ, ਜਿੰਨੇ ਇੰਚ ਮੈਂ ਤੁਹਾਨੂੰ ਦੱਸੇ ਆ, ਤੁਸੀਂ ਆਪਦੀ ਵਾਲ ਤੇ, ਕੰਧ ਤੇ ਜਾਂ ਪਸ਼ੂ ਦੇ ਨਾਲ ਖੜ੍ਹ ਕੇ ਮਿੰਤੀ ਮਾਰ ਕੇ ਚੈੱਕ ਕਰ ਸਕਦੇ ਹੋ ਵੀ ਪਸ਼ੂ ਜਿਹੜਾ ਲੈਣ ਜਾ ਰਹੇ ਹੋ ਉਹ ਕਿੱਡੇ ਕੁ ਕੱਦ ਕਾਠ ਦਾ ਹੈ, ਠੀਕ ਹੈ ਜੀ। ਤੇ ਗੁਰਪ੍ਰੀਤ ਬਾਈ ਅੱਜ ਚਾਰ ਪਸ਼ੂ ਵਿਕਾਊ ਆ ਜੀ, ਚਾਰੇ ਵਹਿੜਾਂ ਨੇ ਜੀ, ਵੱਡੀਆਂ ਕਾਫੀ ਵਹਿੜਾਂ ਆ, ਕੱਦ ਕਾਠੀ ਵੀ ਚੰਗੇ ਆ ਤੇ ਸਾਰੀਆਂ ਸੂਈਆਂ ਸਵਾਈਆਂ।
ਆਹ ਚਾਰ ਪਸ਼ੂ ਵਿਕਾਊ, ਤਿੰਨ ਸੂਈਆਂ ਤੇ ਇੱਕ ਗੱਭਣ।
ਹਾਂਜੀ, ਇੱਕ ਗੱਭਣ ਆ ਤੇ ਤਿੰਨ ਸੂਈਆਂ ਦੋਸਤੋ, ਠੀਕ ਆ। ਵੱਡੀ ਕੱਦ ਕਾਠੀ ਦੀਆਂ ਵਹਿੜਾਂ ਨੇ। ਗੱਲਬਾਤ ਆਪਾਂ ਸ਼ੁਰੂ ਕਰ ਲੈਂਦੇ ਆ। ਸੋ ਇੱਕ ਰਿਕਵੈਸਟ ਜਿਹੜੀ ਫਸਟ ਲਈ ਇਹ ਵੀ ਆ, ਪਸ਼ੂ ਜਿੱਥੋਂ ਵੀ ਆਪਾਂ ਦੋਸਤੋ ਵਿਖਾ ਰਹੇ ਆ ਤੁਹਾਨੂੰ ਤਸੱਲੀ ਆ ਤੁਸੀਂ ਆਪਦੀ ਕਰਨੀ ਆ, ਕਿਉਂਕਿ ਰਕਮ ਖਰਚ ਹੋਣੀ ਆ ਦੋਸਤੋ, ਚੰਗੀ ਖਾਸੀ ਰਕਮ ਲਾਉਣੀ ਪੈਂਦੀ ਆ। ਅੱਜ ਕੱਲ੍ਹ ਜੇਕਰ ਗੱਲ ਕਰ ਲਈਏ ਲੱਖ ਤੋਂ ਪਸ਼ੂ ਕੋਈ ਵੀ ਘੱਟ ਨਹੀਂ ਰਹਿ ਗਿਆ, ਠੀਕ ਆ, ਤੇ ਪੈਸੇ ਚੰਗੇ ਖਾਸੇ ਲੱਗ ਜਾਂਦੇ ਆ। ਉਹਦੇ ਹਿਸਾਬ ਨਾਲ ਜਿਹੜੀ ਤੁਸੀਂ ਤਸੱਲੀ ਆ ਉਹ ਵੀ ਘਰ ਪਹੁੰਚ ਕੇ ਜਿਹੜੀ ਆ ਜਿੰਨਾ ਦੱਸਿਆ ਜਾਂਦਾ ਦੁੱਧ ਮਿਲਕ ਉਹ ਕਰ ਸਕਦੇ ਹੋ। ਤੇ ਗੁਰਪ੍ਰੀਤ ਵੀਰੇ ਪਹਿਲੇ ਨੰਬਰ ਤੇ ਇਹ ਵਹਿੜ ਆ ਗਈ ਹੈ, ਕੀ ਹੈਗਾ ਰਿਕਾਰਡ ਇਹਦਾ ਜੀ?
ਇਹ ਮੂੰਹੋਂ ਦੋ ਦੰਦ ਆ ਤੇ ਅਜੇ ਹਫਤਾ ਇਹਦਾ ਸੂਣ ਚ ਰਹਿੰਦਾ ਵਾ।
ਹੂੰ ਹਫਤਾ ਬਾਕੀ ਹੈ ਤੇ ਮੂੰਹੋਂ ਦੋ ਦੰਦ ਆ ਦੋਸਤੋ, ਪਲੂਣ ਵੱਛੀ ਸੋਹਣੀ ਆ ਤੇ ਵੱਡੇ ਕੱਦ ਕਾਠ ਦੀ ਆ, ਪਿਓਰ ਜਾਤ ਵੇਖ ਸਕਦੇ ਤੁਸੀਂ, ਵੇਖ ਸਕਦੇ ਹੋ ਐਚ ਐਫ ਦੀ ਫੁੱਲ ਬਰੀਡ ਦੇ ਵਿੱਚ ਆ, ਠੀਕ ਆ।
ਹਾਂਜੀ, ਬਹੁਤ ਚੰਗੀ ਵੱਛੀ ਆ। ਹਾਂਜੀ,
ਤੇ ਬਿਲਕੁਲ
ਹਾਈਬ੍ਰਿਡ ਪੂਰੀ ਹੈ।
ਆਹ ਥਣ ਜੀ, ਠੀਕ ਆ, ਆਹ ਥਣ ਥੂਣ ਥਣ ਵੀ ਗੋਪੀ ਥੋੜਾ ਜਿਹਾ ਛੋਟਾ ਨਹੀਂ ਗਾ?
ਤੇ ਹਾਂ, ਥਣ ਛੋਟਾ ਵਾ ਵੀ ਇਹਨਾਂ ਅਜੇ ਬਣਾਉਂਗੀ ਥਣ।
ਅੱਛਾ ਜੀ, ਪਹਿਲਾਂ ਸੁਣਾ ਸੂਣ ਤੋਂ ਬਾਅਦ ਵੈਸੇ ਥੋੜਾ ਜਿਹਾ ਨਾਰਮਲ ਸਾਈਜ਼ ਹੋ ਜਾਏਗਾ ਵੱਡਾ, ਹਨਾ, ਠੀਕ।
ਹਾਂ, ਹੋ ਜਾਏਗਾ। ਹਾਂ, ਬਾਕੀ ਏਡੀ ਵਾਰ ਮਸ਼ੀਨ ਵਾਲੇ ਨੇ ਖੜਨੀ, ਜਿਹਨੇ ਮਸ਼ੀਨ ਤੇ ਚੋਣੀ।
ਆ ਡੇਅਰੀ ਜਿਹੜੇ ਵੀਰਾਂ ਦਾ ਡੇਅਰੀ ਫਾਰਮ ਆ ਉੱਥੇ ਮਸ਼ੀਨਾਂ ਵੀ ਜਿਹੜੀਆਂ ਅਵੇਲੇਬਲ ਹੁੰਦੀਆਂ ਨੇ, ਉੱਥੇ ਜਿਹੜੀ ਚਵਾਈ ਆ ਈਜ਼ੀਲੀ ਵੀ ਹੋ ਜਾਂਦੀ ਆ, ਹਨਾ।
ਹਾਂ, ਈਜ਼ੀਲੀ ਹੋ ਜਾਂਦੀ ਉਹਦੀ।
ਤੇ ਫਿਲਹਾਲ ਦੋਂਦੀ ਜਿਹੜੀ ਵੱਛੀ ਆ ਦੋਸਤੋ, ਪਲੂਣ ਵੱਛੀ ਨੇ ਸੂਣਾ, ਤੇ ਖੋਲ ਕੇ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਤੋੜ ਕੇ ਦਿਖਾਉਣੀ ਆ। ਤੇ ਵੱਡੀ ਵਹਿੜ ਆ, ਠੀਕ ਆ। ਆਹ ਦੂਰੀ ਤੋਂ ਵੀ ਦਿਖਾ ਦਿੰਨੇ ਆ, ਕੱਦ ਕਾਠ ਜਿਹੜਾ ਬੇਲ ਕਾਫੀ ਵਧੀਆ ਹੈਗੀ ਆ, ਕੱਦ ਵੀ ਪੂਰਾ ਉੱਚਾ, ਠੀਕ ਆ। ਤੇ ਚੰਗੇ ਸੀਮਨ ਦੇ ਜਿਹੜੇ ਦੋਸਤੋ ਬੱਚੇ ਹੁੰਦੇ ਆ, ਚੰਗੇ ਸੀਮਨ ਦੀਆਂ ਜਿਹੜੀਆਂ ਬੱਚੀਆਂ ਨੇ ਵਹਿੜਾਂ, ਉਹ ਇਸ ਕੈਟਾਗਰੀ ਦੇ ਵਿੱਚ ਆ ਜਾਂਦੀਆਂ ਨੇ। ਬਾਕੀ ਹਜੇ ਦਿਨ ਕਿੰਨੇ ਕੁ ਲੈ ਜੂ ਹੋਰ?
ਇਹ ਹਫਤਾ ਲੈ ਜੂਗੀ ਆਰਾਮ ਨਾਲ।
ਇੱਕ ਹਫ਼ਤਾ ਲੈ ਜੂਗੀ, ਠੀਕ ਆ।
ਹਾਂਜੀ,
ਫਿਲਹਾਲ ਹੁਣ ਜਿਹੜਾ ਦੋਸਤੋ ਬਣਾਥਣਾ ਅੱਜ ਦੇ ਟਾਈਮ ਉਹ ਤੁਸੀਂ ਆ ਨੋਟ ਕਰ ਸਕਦੇ ਹੋ। ਹਵਾਨਾ ਕਾਫੀ ਖੁੱਲ੍ਹਾ ਬਣਾਊਗੀ ਕਿਉਂਕਿ ਫੁੱਲ ਬਰੀਡ ਦੇ ਵਿੱਚ ਆ। ਆਹ ਦੇਖੋ ਜੀ, ਆਹ ਅਡਰ ਕੁਆਲਿਟੀ ਹੈ ਜੀ, ਥਣ ਥੁਣ ਬੈਕ ਸਾਈਡ ਤੋਂ ਆਹ ਦਿਖਦਾ ਪਿਆ ਜਿਵੇਂ ਦਾ। ਲੈ ਜੀ, ਸਾਈਜ਼ ਖਾਸ ਤੌਰ ਤੇ ਜਿਹੜਾ ਦੋਸਤੋ ਮੈਂ ਤੁਹਾਨੂੰ ਥਣਾਂ ਦਾ ਨੋਟ ਕਰਾਤਾ ਵੀ ਪਹਿਲਾਂ ਨੇ ਵੈੜ ਨੇ ਸੂਣਾ, ਹੱਥੀਂ ਚਵਾਈ ਹੋ ਜਾਊਗੀ ਸੂਣ ਤੋਂ ਬਾਅਦ, ਠੀਕ ਹੈ। ਸੂਣ ਤੋਂ ਬਾਅਦ ਥਣ ਜਿਹੜਾ ਨਾਰਮਲੀ ਆਪਾਂ ਵੇਖੀਏ ਤੇ ਪਸਮਾ ਤੋਂ ਬਾਅਦ ਜਿਹੜਾ ਦੋਸਤੋ ਥਣ ਵੈੜ ਪੁੱਟ ਆਊਗੀ ਹੋਰ ਵੀ ਜ਼ਿਆਦਾ, ਠੀਕ ਆ। ਕੋਈ ਅੱਧੇ ਇੰਚ ਦਾ ਵੀ ਇੱਕ ਇੰਚ ਦਾ ਫਰਕ ਪੈ ਗਿਆ ਤੇ ਚਵਾਈ ਵਧੀਆ ਕਰਾ ਦੂਗੀ। ਫਿਲਹਾਲ ਵੀਰ ਗੁਰਪ੍ਰੀਤ ਨੇ ਵੀ ਦੱਸਤਾ ਵੀ ਜਿਹੜੇ ਵੀਰ ਮਸ਼ੀਨੀ ਚਵਾਈ ਕਰਦੇ ਆ ਉਹਨਾਂ ਨੂੰ ਵੀ ਫਿੱਟ ਪੈਂਦੀ ਆ, ਜੇਕਰ ਕੋਈ ਹੱਥੀਂ ਚਵਾਈ ਦਾ ਵੀਰ ਲੈ ਕੇ ਜਾਊਗਾ ਤੇ ਨੋ ਡਾਊਟ ਉਹ ਵੀ ਚਵਾਈ ਤੁਸੀਂ ਕਰ ਲਓਗੇ, ਠੀਕ ਆ। ਕਿਉਂਕਿ ਪਹਿਲਣ ਪਸ਼ੂ ਆ, ਕਈ ਥਣ ਵਧੀਆ ਹੁੰਦੇ ਆ, ਕਈ ਥੋੜ੍ਹੇ ਜਿਹੇ ਛੋਟੇ ਹੁੰਦੇ ਆ, ਪਰ ਉਸ ਤੋਂ ਬਾਅਦ ਬਣਾ ਜ਼ਰੂਰ ਜਾਂਦੇ ਆ।
ਦੰਦ ਵਿਖਾ ਦਈਏ?
ਦੰਦੋਂ ਦਿਖਾ ਦਈਏ ਵੀਰ, ਮੂੰਹੋਂ ਆਹ ਦੰਦੋਂ ਜਿਹੜੀ ਦੋਸਤੋ ਚੈੱਕ ਕਰਾ ਕਰਾ ਦਿੰਦੇ ਆ। ਆਹ ਦੋਂਦੀ ਆ, ਠੀਕ ਹੈ। ਚੌਕ ਦੇ ਦੰਦ ਪੁੱਟੇ ਆ ਜੀ ਅਜੇ?
ਨਹੀਂ ਜੀ, ਨਹੀਂ।
ਚੌਕ ਦੇ ਦੰਦ ਅਜੇ ਵਿੱਚੋਂ ਕੱਢੇ ਨਹੀਂ ਹੈ ਨਾ?
ਨਾ ਜੀ, ਨਹੀਂ ਕੱਢੇ ਦੋਂਦੀ।
ਨਾ ਹਾਂ, ਠੀਕ ਆ, ਦੋਂਦੀ ਆ ਦੋਸਤੋ, ਠੀਕ ਆ। ਚੌਕ ਦੇ ਦੰਦ ਭੰਨੇ ਆ ਪਰ ਹਜੇ ਕੱਢੇ ਨਹੀਂ ਹੈਗੇ, ਠੀਕ ਆ ਜੀ। ਤੇ ਬਿਲਕੁਲ ਬੋਦੀ ਵਾਲੀ ਪੂਰੀ ਜਾਤ ਵਾਲੀ ਵੈੜ ਆ ਤੇ ਪਸੰਦ ਆਊਗੀ ਤੁਹਾਨੂੰ। ਗੋਪੀ ਵੀਰ, ਕਿੰਨਾ ਕੁ ਮੁੱਲ ਇਹਦਾ ਲੈਣੇ ਦੇਣੇ ਫਿਰ?
ਇਹਦਾ ਵੈੜ ਦੇ ਹਿਸਾਬ ਨਾਲ ਤੇ ਭਾਵੇਂ ਸਵਾ ਵੀ ਕਰ ਲਈਏ, ਉਹ ਵੀ ਥੋੜਾ ਵਾ, ਪਰ ਆਪਾਂ ਇੱਕ ਪੰਜ ਕਰਦੇ ਇਹਦਾ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਜੀ।
ਹਾਂਜੀ।
ਠੀਕ ਹੈ ਭਰਾ,
ਇਹਨਾਂ ਵੀ ਕੋਈ ਵੇਖ ਕੇ ਛੱਡ ਕੇ ਨਹੀਂ ਜਾਂਦਾ, ਜਿੱਡੀ ਸ਼ੌਕੀਨ ਹੈ ਤੇ ਸੋਹਣੀ ਹੈ ਬਰੀਡ।
ਬਿਲਕੁਲ ਬਿਲਕੁਲ। ਸੋ ਇਹ ਵੀ ਗੱਲ ਜਿਹੜੀ ਦੋਸਤੋ ਯਕੀਨਨ ਆ ਵੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਆਪਾਂ ਨੂੰ ਜ਼ਰੂਰ ਭਰਨਾ ਪੈਂਦਾ। ਇੱਥੇ ਮੈਂ ਨਹੀਂ ਗਾ ਵੀ ਇੱਥੇ ਸਾਰੇ ਵੀਰ ਤੁਸੀਂ ਸਿਆਣੇ ਹੋ ਵੀ ਜਿਹੋ ਜਿਹੀ ਕੁਆਲਿਟੀ ਆਪਾਂ ਲੈਣੀ ਚਾਹੁੰਦੇ ਆ ਮੁੱਲ ਜ਼ਰੂਰ ਭਰਨਾ ਪੈਂਦਾ। ਇੱਕ ਲੱਖ ਪੰਜ ਹਜ਼ਾਰ ਆ, ਜਿਹੜਾ ਵੀਰ ਇੱਥੇ ਪਹੁੰਚੂਗਾ ਛੱਡ ਕੇ ਨਹੀਂ ਜਾਂਦੇ। ਉਹ ਮਤਲਬ ਇਹ ਆ ਵੀ ਹਜੇ ਅੱਠ ਸੱਤ ਦਿਨ ਜੇਕਰ ਹਫਤਾ ਲੈ ਕੇ ਜਾਂਦੀ ਹੈ ਦੋਸਤੋ ਤੇ ਚੱਡਾ ਚੁੱਡਾ ਜਿਹੜਾ ਹਵਾਨਾ ਫੁੱਲ ਵੱਡਾ ਚੱਡਾ ਬਣਾਊਗੀ। ਕਈ ਇਹ ਨਹੀਂ ਹੈਗਾ ਵੀ ਨੋਰਮਲ ਬਰੀਡ ਦੇ ਵਿੱਚ ਛੋਟੀਆਂ ਵਹਿੜਾਂ ਵਾਂਗੂ ਵੀ ਨੋਰਮਲ ਚੱਡਾ ਹਵਾਨਾ ਰੱਖੂਗੀ।
ਕਾਗਜ਼ ਵਰਗਾ ਬਹਾਨਾ ਇਧਰ,
ਆਹ ਦੇਖੋ ਜੀ,
ਬਿਲਕੁਲ ਕਾਗਜ਼ ਵਰਗਾ।
ਲਓ ਵੀ ਭਰਾਵੋ, ਠੀਕ ਆ, ਵਹਿੜ ਚੰਗੀ ਖਾਸੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆਪਣੇ ਕੋਲ ਵੀਰ ਗੁਰਪ੍ਰੀਤ ਇਹ ਆ ਗਈ, ਇਹ ਸੂਈ ਹੈ ਵਹਿੜ, ਅੱਜ ਮਾਰਨਿੰਗ ਸੂਈ ਆ, ਵੱਡੇ ਕੱਦ ਕਾਠੀ ਦੀ ਆ।
ਇਹ ਅੱਜ ਸਵੇਰ ਸੂਈ ਹੈ। ਹਾਂਜੀ।
ਤੇ ਸੂਆ ਕਿੰਨਵਾਂ ਜੀ?
ਇਹ ਵੀ ਪਹਿਲਾਂ ਦੋ ਦੰਦ ਵੀ ਮੂੰਹ।
ਪਹਿਲਾਂ ਨਹੀਂ ਹੈ ਜੀ, ਪਹਿਲਾ ਹੀ ਸੂਆ ਸੂਈ ਹੈ ਭਰਾਵੋ ਤੇ ਮੂੰਹੋਂ ਦੋ ਦੰਦ ਹੈ, ਠੀਕ ਆ।
ਹਾਂਜੀ।
ਪਲੂਣ ਵੱਛੀ ਸੂਈ ਹੈ ਤੇ ਕੱਦ ਕਾਠੀ ਮੈਨੂੰ ਲੱਗਦਾ ਵੀ ਇਹ ਪਹਿਲਣ ਵਹਿੜ ਤੋਂ ਵੀ ਦੋ ਤਿੰਨ ਇੰਚ ਵੱਧ ਵੱਧ ਹੈਗੀ ਆ, ਵੱਡੀ ਆ, ਐਡਵਾਂਸ ਆ ਪੂਰੀ।
ਸਾਢੇ ਛੇ ਲੀਟਰ ਬੋਲਾ ਚੋਇਆ ਆਪਾਂ।
ਅੱਜ ਮਾਰਨਿੰਗ ਜੀ ਸਾਢੇ ਛੇ ਲੀਟਰ ਤੇ ਬੱਚਾ ਵੀਰ ਗੋਪੀ ਥੱਲੇ ਦੇ ਵੱਛਾ ਆ ਗਿਆ, ਮੇਲ ਆ ਉਹ ਬਲੈਕ ਦੇ ਵਿੱਚ, ਠੀਕ ਆ ਜੀ।
ਹਾਂ, ਸਵੇਰੇ ਸਾਢੇ ਹਾਂ ਸਵੇਰੇ ਸਾਢੇ ਕੁ ਦਸ ਵਜੇ। ਇਹ ਤਾਂ ਮਗਰ ਉਹ ਬੱਚਾ, ਉਹ ਅੱਗੇ ਬੱਚਾ। ਹਾਂਜੀ। ਹਾਂ, ਬਲੈਕ ਦੇ ਵਿੱਚ।
ਬੱਚਾ ਜਿਹੜਾ ਦੋਸਤੋ ਇਹਦੇ ਥੱਲੇ ਬੱਚਾ ਉਹ ਮੈਂ ਤੁਹਾਨੂੰ ਦਿਖਾ ਦੂੰਗਾ, ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਦੋਂਦੀ ਆ, ਦੋ ਦੰਦ ਮੂੰਹੋਂ ਆ, ਠੀਕ ਆ ਜੀ। ਪਲੂਣ ਵੱਛੀ ਪਹਿਲਾ ਸੂਆ, ਅੱਜ ਮਾਰਨਿੰਗ ਸੂਈ ਆ ਇੱਕ ਜੂਨ ਨੂੰ ਸੁਬਾਹ। ਤੇ ਜੇਰ ਪ੍ਰੋਪਰ ਪੈ ਗਈ ਸੀਗੀ, ਠੀਕ ਹੈ ਜੀ,
ਬਿਲਕੁਲ ਕਲੀਅਰ। ਹਾਂ, ਜ਼ੋਰ ਦਾ ਕੋਈ ਲਾਮਾ ਨਹੀਂ, ਗਰੰਟੀ ਜ਼ੋਰ ਦੀ।
ਠੀਕ ਹੈ। ਤੇ ਚਵਾਈ ਕਿਵੇਂ ਨਿਕਲੀ ਹੈ ਵੀਰ?
ਬਹੁਤ ਸਾਫ਼ ਚਵਾਈ।
ਥਣ ਥੁਣ ਚੰਗੀ ਪਕੜ ਵਾਲਾ, ਹਾਥੀ ਚਵਾਈ ਵਾਲਾ, ਠੀਕ ਆ।
ਹਾਂ, ਪੂਰਾ ਵਧੀਆ।
ਦਿਖਾਈਏ ਜੀ।
ਹਾਂ।
ਦਿਖਾ ਦਈਏ। ਫੁੱਲ ਵੱਡੇ ਕੱਦ ਕਾਠੀ ਦੀ ਆ ਦੋਸਤੋ, ਤੇ ਹਵਾਨੇ ਦੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਜਿਹੜੀ ਆ ਦਿਖਾ ਦੇਣੀ ਆ। ਹਰ ਇੱਕ ਐਂਗਲ ਤੋਂ, ਹਰ ਇੱਕ ਪਾਸਿਓਂ ਦਿਖਾ ਦਾਂਗੇ। ਉਸ ਤੋਂ ਬਾਅਦ ਡਿਸੀਜਨ ਫੈਸਲਾ ਤੁਹਾਡਾ। ਘਰੇ ਵਿਜ਼ਿਟ ਕਰਕੇ ਜਿਹੜੀ ਚੀਜ਼ ਦਿਖਾਈ ਜਾਂਦੀ ਆ ਉਹ ਘਰੇ ਵਿਜ਼ਿਟ ਕਰਕੇ ਇੱਕ ਵਾਰੀ ਦੇਖ ਲਿਆ ਕਰੋ ਦੋਸਤੋ ਵੀ ਬ- ਬਿਲਕੁਲ ਜਿਹੜੀ ਇਹਨਾਂ ਬਿਨ ਚੀਜ਼ ਜੋ ਦਿਖਾਈ ਗਈ ਆ, ਜੋ ਦੱਸੀ ਗਈ ਆ ਓਨਰ ਦੁਆਰਾ, ਮਾਲਕ ਦੁਆਰਾ, ਉਹ ਬਿਲਕੁਲ ਓਨੀ ਹੈਗੀ ਆ। ਠੀਕ ਆ। ਆਹ ਬੈਕ ਸਾਈਡ ਤੋਂ ਤੁਸੀਂ ਆਹ ਥਣ ਲੇਵਾ ਚੈੱਕ ਕਰੋ ਜੀ। ਠੀਕ ਆ। ਆਹ ਦੇਖੋ ਜੀ, ਲੈ ਜੀ।
ਸੁਬਾਹ ਹੱਥੀਂ ਚਵਾਈ ਕੀਤੀ ਇਹਦੀ ਦਸ ਕੁ ਵਜੇ ਨਾ ਹੱਥ ਨਾਲ ਚਵਾਈ, ਬਿਲਕੁਲ ਥਣ ਮੁੱਠੀ ਵਾਲਾ।
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਥਣ ਵੀਰ ਗੋਪੀ ਵੀ ਆਂਦਾ ਵੀ ਬਿਲਕੁਲ ਮੁੱਠੀ ਵਾਲਾ, ਵੀ ਚਵਾਈ ਜਿਹੜੀ ਆ ਦੋਸਤੋ ਅਗਲੇ ਥਣ ਦੇ ਕੰਪੇਅਰ ਜੇ ਮਗਰਲਾ ਥਣ ਵੇਖੀਏ ਤੇ ਬਿਲਕੁਲ ਅਗਲਾ ਥਣ ਤੁਸੀਂ ਜਿਹੜਾ ਵੇਖ ਸਕਦੇ ਹੋ ਇਸ ਸਾਈਜ਼ ਦੇ ਵਿੱਚ ਆ, ਤੇ ਮਗਰਲਾ ਜਿਹੜਾ ਗੋਪੀ ਵੀਰ ਥੋੜਾ ਜਿਹਾ ਮਤਲਬ ਵੀ ਉੱਪਰੋਂ ਭਰਨਾ ਪੈਂਦਾ ਹੋਊਗਾ ਹੱਥ, ਭਲ ਹੈਗੀ ਆ?
ਇਹ ਭਾਲਿਆ ਜੀ।
ਹਾਂ, ਭਲਾ ਹੈਗੀ ਆ ਨਾ।
ਹਾਂ,
ਠੀਕ ਆ। ਬਾਕੀ ਅੱਜ ਹੀ ਦੋਸਤੋ ਸੂਈ ਆ, ਭਲ ਜ਼ਰੂਰ ਤੁਹਾਨੂੰ ਨਜ਼ਰ ਆਊਗੀ, ਵੈਸੇ ਵੀਡੀਓ ਦੇ ਵਿੱਚ ਵੀ ਤੁਸੀਂ ਆ ਦੇਖ ਸਕਦੇ ਹੋ। ਭਲ ਉਤਰਨ ਤੋਂ ਬਾਅਦ ਜਿਹੜਾ ਨਾਰਮਲੀ ਆਪਾਂ ਹੱਥੀਂ ਚਵਾਈ ਵੀ ਕਰ ਸਕਦੇ ਆ। ਤੇ ਇਹਦਾ ਵੀਰ ਗੁਰਪ੍ਰੀਤ ਜੀ ਕਿੰਨਾ ਕੁ ਲੈਣ ਦੇਣ?
ਇਹਦਾ ਕਰਨ ਨੂੰ ਤਾਂ ਭਾਵੇਂ ਡੇਢ ਕਰ ਲਈਏ, ਪਰ ਇਹਦਾ ਵੀ ਇੱਕ ਪੰਜ।
ਇੱਕ ਪੰਜ ਜੀ।
ਹਾਂ, ਇਹਦੇ ਦੰਦ ਵਿਖਾ ਦਈਏ,
ਠੀਕ ਆ। ਲਓ ਵੀਰ, ਲਓ ਵੀ ਆਹ ਦੋਸਤੋ ਆ ਕਰੋ ਚੈੱਕ ਦੰਦੋਂ, ਦੋਂਦ ਹੀ ਹੈ ਜੀ।
ਅਜੇ ਪੂਰੇ ਵੀ ਨਹੀਂ ਹੋਏ ਦੰਦਾਂ ਦਾ।
ਠੀਕ ਆ। ਬਾਕੀ ਤੁਸੀਂ ਵੇਖ ਸਕਦੇ ਹੋ ਚੌਕ ਦੇ ਛਿੱਗੀ ਤੇ ਜਿਹੜੇ ਕੰਨੀ ਵਾਲੇ ਦੰਦ ਆ ਉਹ ਦੁੱਧ ਦੰਦ ਹੀ ਆ, ਇਹ ਵਿੱਚ ਸਥਾਈ ਆ ਗਏ ਆ ਜੀ। ਠੀਕ ਆ, ਠੀਕ ਹੈ ਵੀਰ,
ਇਹ ਵੀ ਫੁੱਲ ਬਰੀਡ ਹੈ ਵੈੜ।
ਠੀਕ ਆ। ਫੁੱਲ ਬਰੀਡ ਫੁੱਲ ਜਿਹੜੀ ਦੋਸਤੋ ਜਾਤੀ ਵਾਲੀ ਵੈੜ ਆ, ਵੀ ਕੱਦ ਕਾਠ ਵੀ ਉੱਚਾ, ਕੁਆਲਿਟੀ ਵਾਲੀ ਆ, ਵੀ ਗੱਲ ਕਾਹਦੀ ਆ। ਓਵਰਆਲ ਜਿੰਨਾ ਵੀ ਆਪਾਂ ਨਿਚੋੜ ਕੱਢਣਾ ਹੋਵੇ ਤੇ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ ਆ ਤੇ ਵੱਡੀ ਆ, ਹਜੇ ਸੂਹ ਦੇ ਵਿੱਚ ਆ। ਬਾਕੀ ਜਿੱਡੀ ਵੈੜ ਆ ਓਡੀ ਭਰ ਗਈ ਸਰੀਰ ਦੀ ਤੇ ਬਹੁਤ ਹੋਰ ਵੀ ਪੂਰੀ ਵੱਡੀ ਤੇ ਖੁੱਲੀ ਜਾਪੂਗੀ। ਠੀਕ ਆ। ਹਜੇ ਅੱਜ ਹੀ ਸੂਈ ਆ ਮਾਰਨਿੰਗ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਵੀਰ ਗੁਰਪ੍ਰੀਤ ਜੀ ਆਹ ਆ ਗਈ ਆਪਣੇ ਕੋਲ ਡੱਬੀ ਵੈੜ ਆ, ਕੱਲ ਰਾਤੀ ਸੂਈ ਆ।
ਇਹ ਰਾਤ ਸੂਈ ਆ। ਹਾਂਜੀ,
ਠੀਕ ਆ, ਕੱਲ ਰਾਤ ਇਹ ਵੈੜ ਸੂਈ ਆ ਭਰਾਵੋ। ਇਹ ਥੋੜਾ ਕ੍ਰੋਸ ਚ ਆ ਗਈ ਨਾ ਜੀ, H F cross.
ਇਹ ਕ੍ਰੋਸ ਚ ਆ ਗਈ। ਹਾਂਜੀ,
ਆਹ ਦੇਖੋ ਭਰਾਵੋ, ਐਚ ਐਫ ਕ੍ਰੋਸ ਵੈੜ ਆ ਤੇ ਕੱਲ ਦੋਸਤੋ ਇਕੱਤੀ ਮਈ ਨੂੰ ਇਹ ਸੂਈ ਆ। ਤੇ ਟਾਈਮ ਵੀਰ ਜੀ ਕੱਲ ਕਿੰਨਾ ਸੀ ਸੂਈ ਜਦੋਂ,
ਇਹ ਰਾਤ ਸੂਈ ਹੋਣੀ ਕੋਈ ਦਸ ਗਿਆਰਾਂ ਵਜੇ।
ਤੇ ਜ਼ੋਰ ਕਿੰਨੇ ਕੁ ਵਜੇ ਪੈ ਗਈ?
ਜ਼ੋਰ ਤੜਕੇ ਗਏ ਆਪਾਂ ਤੇ ਅੱਗੇ ਭੀੜੀ ਕਰਕੇ ਬੰਨ੍ਹਦੀ, ਤੜਕੇ ਛਾਂ ਕੀਤੀ, ਮੁੜ ਕੇ ਨੱਪਤੀ।
ਅੱਛਾ ਅੱਛਾ,
ਹਾਂ, ਜ਼ੋਰ ਦੀ ਇਹਦੀ ਵੀ ਗਰੰਟੀ
ਮਤਲਬ ਆਪਣੇ ਆਪ ਪੈ ਗਈਆਂ ਸੀ ਜੋਰਾਂ।
ਆਪਣੇ ਆਪ ਆਈਆਂ।
ਠੀਕ ਹੈ ਜੀ। ਤੇ ਸੁਬਾਹ ਕੋਈ ਚਵਾਈ ਇੱਕ ਡੰਗ ਹੋਈ ਜੀ ਮਾਰਨਿੰਗ?
ਹਾਂ, ਇਹਦੇ ਥੱਲਿਓਂ ਆਪਾਂ ਸਵੇਰੇ ਚੋਇਆ ਸਾਢੇ ਚਾਰ ਕਿਲੋ, ਵੀ ਸਾਰੀ ਸਾਫ਼ ਨਹੀਂ ਕੀਤੀ।
ਸਾਢੇ ਚਾਰ। ਹਾਂ ਹਾਂ, ਅੱਜ ਹੁਣ ਸ਼ਾਮ ਨੂੰ ਦੂਜੇ ਟਾਈਮ ਦੀ ਚਵਾਈ ਹੋਊਗੀ, ਦੂਜੇ ਡੰਗ ਦੂਜੇ ਡੰਗ ਦੀ ਚਵਾਈ।
ਹਾਂ, ਦੂਜੇ ਟਾਈਮ ਦੀ ਹੋਣੀ।
ਬਾਕੀ ਥਣ ਥੁਣ ਬਹੁਤ ਵਧੀਆ। ਤੇ ਆਹ ਵੇਖੋ ਜੀ, ਠੀਕ ਆ। ਥਣ ਥੁਣਾ ਬਹਿਣੀ ਵਾਲੇ ਪਾਸਿਓਂ ਠੀਕ ਆ, ਪੂਰਾ ਸਾਈਜ਼ ਥਣ ਦਾ ਹਰ ਪਾਸਿਓਂ ਤੁਸੀਂ ਦੇਖ ਲਓ। ਸੂਆ ਇਹਦਾ ਦੂਜਾ ਹੀ ਹੈ ਨਾ?
ਇਹਦਾ ਦੂਜਾ ਸੂਆ।
ਦੂਜਾ ਸੂਆ। ਆਹ ਦੇਖੋ, ਲੈ ਵੀ ਖੋਲ ਦੋ ਵੀਰੇ, ਵੀ ਦਿਖਾ ਦਿਓ। ਠੀਕ ਆ, ਵਹਿੜਾਂ ਵੱਡੀਆਂ ਨੇ ਦੋਸਤੋ, ਹੈ ਬਰੀਡ ਦੇ ਵਿੱਚ ਆ। ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਕ੍ਰੋਸ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਬਾਕੀ ਪਹਿਲੇ ਦੋ ਨੰਬਰ ਤੇ ਜਿਹੜੀਆਂ ਵਹਿੜਾਂ ਦਿਖਾਈਆਂ ਸੀ ਫੁੱਲ ਬਰੀਡ ਵਾਲੀਆਂ ਨੇ, ਚੰਗੀ ਬਿਲਕੁਲ ਵਜੂਦ ਵਾਲੀਆਂ ਨੇ। ਆਹ ਵੇਖੋ, ਇਹ ਕੱਲ੍ਹ ਸੂਈ ਆ ਤੇ ਹਜੇ ਦੋਸਤੋ ਕੋਈ ਦਾਅਵਾ ਨਹੀਂ ਹੈਗਾ ਗਾ ਵੀ ਇੰਨੇ ਲੀਟਰ ਦੁੱਧ ਜਾਂ ਇੰਨੇ ਲੀਟਰ ਬੌਲਾ, ਵੀ ਚਾਰ ਪੰਜ ਛੇ ਪੰਜ ਛੇ ਲੀਟਰ ਜਿਹੜਾ ਚੁਆਈ ਆ ਇੱਕ ਡੰਗ ਦੀ ਆ, ਉਹ ਮਾਰਨਿੰਗ ਕੀਤੀ ਗਈ ਸੀਗੀ, ਠੀਕ ਆ। ਕੱਲ੍ਹ ਦੀ ਸੂਈ ਦੇ ਥੱਲੇ ਵੀ ਪੰਜ ਛੇ ਲੀਟਰ ਜਿਹੜਾ ਬੌਲਾ ਕੀਤਾ ਗਿਆ, ਕੱਢਿਆ ਗਿਆ, ਪਰ ਹਜੇ ਕਿਸੇ ਤਰ੍ਹਾਂ ਮਤਲਬ ਕਿ ਸਫਾਈ ਜਿਹੜੀ ਆਪਾਂ ਕਹਿ ਲਈਏ ਵੀ ਸਾਫ਼ ਕੀਤੀ ਆ, ਉਹ ਨਹੀਂ ਹੈਗੀ, ਠੀਕ ਆ। ਆ ਲਓ ਜੀ, ਫੇਰ ਘੁਮਾ ਦਿਓ ਇੱਕ ਵਾਰੀ, ਘੁਮਾ ਦਿਓ।
ਫੇਰ ਘੁਮਾ।
ਆਹ ਕਰੋ ਚੈੱਕ ਜੀ।
ਹਵਾਨੇ ਤੇ ਨਾਲਾ ਨੂੜਾ ਬਹੁਤ ਹੈ।
ਹਾਂ ਲੈ ਆਓ ਜੀ, ਚਲੋ ਜੀ। ਤੇ ਗੋਪੀ ਵੀਰ ਲੈਣ ਦੇਣ ਦਾ
ਇਹਦਾ ਤਿਹੱਤਰ ਹਜ਼ਾਰ ਰੁਪਈਆ।
ਤਿਹੱਤਰ ਤਿਹੱਤਰ ਹਜ਼ਾਰ ਵਿੱਚੋਂ ਛੋਟ ਛੱਪਾ ਹੋ ਜੂ, ਬਾਕੀ ਛੋਟ ਛੱਪਾ ਸਾਰੇ ਪਸ਼ੂਆਂ ਦੇ ਵਿੱਚੋਂ ਜੂਗਾ।
ਹਾਂਜੀ ਹਾਂਜੀ ਕਰ ਹਾਂ, ਛੋਟ ਛੱਪਾ ਹੋ ਜਾ। ਹਾਂ, ਵਿੱਚੋਂ ਕਰਾਂਗੇ ਮਾਨਤਾਨ, ਕੋਈ ਵੀਰ ਦੂਰੋਂ ਨੇੜਿਓਂ ਆਉਂਦਾ ਫਿਰ।
ਮਾਨ ਤਾਂ ਨਹੀਂ ਗਾ ਵੀ ਖੁੱਲ੍ਹਾ ਜਾਣਾ ਚਾਹੀਦਾ ਕੰਮ ਕਰ, ਠੀਕ ਆ।
ਨਹੀਂ ਨਹੀਂ, ਕਰਾਂਗੇ ਮਾਨਤਾਨ ਕੇ ਪੂਰਾ,
ਕੋਈ ਭੈਣ ਭਰਾ ਕੋਈ ਦੂਰੋਂ ਨੇੜਿਓਂ ਕਿਸੇ ਸਲਾਹ ਬਣ ਜੇ ਵੀ।
ਨਾਰਾਜ਼ ਨਹੀਂ ਕਰਕੇ ਕੱਲ੍ਹ ਦੇ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂ,
ਤਿਹੱਤਰ ਹਜ਼ਾਰ ਦੇ ਵਿੱਚੋਂ ਵੀਰੋ ਜਿਹੜੀ ਤੀਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਵੈੜ ਦਿਖਾਈ ਆ, ਵਿੱਚੋਂ ਮਾਨਤਾਨ ਹੋ ਜਾਊਗਾ ਤਿਹੱਤਰ ਹਜ਼ਾਰ ਦੇ ਵਿੱਚੋਂ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਟੈਂਕ ਵਰਗੀ ਆਪਾਂ ਵੈੜ ਦਿਖਾਉਣੇ ਆ ਵੱਡੀ, ਤੇ ਗੋਪੀ ਵੀਰੇ ਵੀ ਸੂਈ ਆ।
ਇਹ ਵੀ ਸੂਈ ਆ, ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਬਾਕੀ ਬੱਚੇ ਜਿਹੜੇ ਆ ਮੈਂ ਦੋਸਤੋ ਤੁਹਾਨੂੰ ਲਾਸਟ ਤੇ ਦਿਖਾ ਦੂੰਗਾ, ਸੋ ਕੋਈ ਵੀਰ ਜਿਹੜਾ ਵੀਡੀਓ ਕੱਟ ਕਰਕੇ ਨਾ ਦੇਖਿਓ, ਵੀ ਵੀਡੀਓ ਦੇ ਵਿੱਚ ਅਖੀਰ ਦੇ ਵਿੱਚ ਬੱਚੇ ਮੈਂ ਦਿਖਾ ਦੂੰਗਾ ਤਿੰਨੇ ਵੈੜਾਂ ਦੇ। ਇਹ ਸੂਈ ਹੈ ਜਿਹੜੀ ਮੈਂ ਤੁਹਾਨੂੰ ਤੀਜੇ ਨੰਬਰ ਤੇ ਵੈੜ ਦਿਖਾ ਰਿਹਾ, ਚੌਥੇ ਨੰਬਰ ਤੇ ਦਿਖਾ ਰਿਹਾ, ਠੀਕ ਆ। ਤੇ ਸੂਆ ਇਹਦਾ ਕਿੰਨਵਾਂ ਮੰਨੀਏ ਫਿਰ?
ਇਹਦਾ ਤੀਜਾ ਸੂਆ, ਝੂਠ ਨਹੀਂ ਬੋਲਣਾ।
ਤੀਜਾ ਸੂਆ। ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂ, ਤੀਜਾ ਸੂਆ। ਇਹਨੂੰ ਅੱਜ ਅੱਠ ਦਿਨ ਹੋ ਗਏ ਸੂਈ ਨੂੰ, ਸੱਤ ਜਾਂ ਅੱਠ।
ਅੱਠ ਦਿਨ।
ਹਾਂ, ਇਹਦੇ ਵੱਛਾ।
ਬੱਚਾ ਥੱਲੇ ਕੀ ਜੀ? ਵੱਛਾ, ਮੇਲ ਕਾਫ ਆ।
ਹਾਂ
ਅੱਠ ਦਿਨ ਦਾ ਸਮਾਂ, ਤੀਜਾ ਸੂਆ ਤੇ ਦੁੱਧ ਹੁਣ ਹਾਜ਼ਰ ਕਿੰਨਾ ਜੀ?
ਇਹ ਥੱਲੇ ਸੋਲਾਂ ਲੀਟਰ ਹੋਊ, ਸੋਲਾਂ ਜੇ ਸਤਾਰਾਂ ਜੇ, ਆਪਾਂ ਪੰਦਰਾਂ ਦੀ ਗਰੰਟੀ ਦਿੰਦੇ, ਜਿਸ ਤਰ੍ਹਾਂ ਭਾਵੇਂ ਚਾਰ ਡੰਗ ਚ ਹੋਵੇ, ਕੋਈ ਪੰਜ ਡੰਗ ਚ ਹੋਵੇ।
ਪੰਦਰਾਂ ਦੀ।
ਹਾਂ, ਮੈਂ ਨਾ ਕੋਈ ਚੱਕਰ ਨਹੀਂ, ਜਿਹੜਾ ਚੋ ਕੇ ਵੇਖ ਗਿਆ ਛੱਡ ਕੇ ਜਾਂਦੇ ਨਹੀਂ, ਏਡੀ ਚਵਾਈ ਲੱਗੀ ਇਹਨੂੰ।
ਥਣਾ ਥੁਣਾ ਦੀ ਕੋਈ ਵੱਧ ਘੱਟ ਕੋਈ ਮੁਸ਼ਕਲ ਤਾਂ ਨਹੀਂ ਕਿਸੇ ਪਾਸੇ? ਠੀਕ ਆ। ਥਣ ਥੁਣ ਮੋਟਾ ਗੋਲ ਜਿਹੜਾ ਦੋਸਤੋ ਥਣ ਆ, ਠੀਕ ਆ। ਵੀ ਜਿਵੇਂ ਤਾਂ ਆਪਾਂ ਨਾਰਮਲੀ ਇੱਕ ਸਾਹੀਵਾਲ ਵਹਿੜਾਂ ਨੂੰ ਥਣ ਲੱਗਾ ਦੇਖਦੇ ਆ, ਉਸ ਅੰਗ ਦੇ ਵਿੱਚ ਆਪਾਂ ਕਹਿ ਲਈਏ ਵੀ ਇਹ ਜਿਹੜਾ ਹਵਾਨਾ ਲੱਗਾ ਥੋੜਾ ਕ੍ਰੋਸ ਐਚ ਐਫ ਤੇ, ਜਿਵੇਂ ਆਪਾਂ ਸਾਹੀਵਾਲ ਦਾ ਕ੍ਰੋਸ, ਕੋਈ ਝਾਲਰ ਝੁੱਲਰ ਧੁੰਨ ਧੰਨ ਵੀ ਹਰ ਇੱਕ ਪਾਸੋਂ ਜੇਕਰ ਆਪਾਂ ਥੋੜਾ ਵੇਖੀਏ ਦੋਸਤੋ, ਕਰੈਕਟਰ ਵੇਖੀਏ ਤੇ ਸਾਹੀਵਾਲ ਤੇ ਐਚ ਐਫ ਦਾ ਥੋੜਾ ਹੈਗਾ ਮੇਲ ਮਿਲਾਪ ਜਿਹਾ, ਠੀਕ ਆ।
ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਇਹਨੂੰ,
ਗਰਮੀ ਪੈਣੀ ਨਹੀਂ ਵੀਰ,
ਜੋ ਲਾ ਦਿਆ।
ਗਰਮੀ ਹਨਾ ਵੀ ਮੈਨੂੰ ਲੱਗਦਾ ਵੀ ਆਪਾਂ ਚਲੋ ਸੁੱਖ ਰੱਖੇ ਮਾਲਕ, ਵੀ ਜਿਵੇਂ ਸ਼ਾਇਦ ਐਚ ਐਫ ਪਿਓਰ ਵਹਿੜਾਂ ਵੀ ਵਿਕਦੀਆਂ ਨੇ, ਸੇਲ ਪਰਚੇਜ ਦਾ ਕੰਮ ਆ, ਵੀ ਆਪਾਂ ਕਹਿ ਦਿੰਦੇ ਵੀ ਜ਼ਿਆਦਾ ਹੌਂਕਦੀ ਆ ਜਾਂ ਗਰਮੀ ਮਨਾਉਂਦੀ ਆ, ਪਰ ਮੈਨੂੰ ਲੱਗਦਾ ਮਹਾਰਾਜ ਨੇ ਵੀ ਚੰਗਾ ਸੋਚਿਆ ਵੀ ਗਰਮੀ ਪੈਣ ਨਹੀਂ ਦੇਣ ਡਿਆ, ਵੀ ਰੋਜ਼ ਮੀਂਹ ਬਰਸਾਤ ਠੰਡਾ ਮੌਸਮ ਤੇ ਇਹਨਾਂ ਲਈ ਵੀ ਵਾਧੇਬੰਦੀ ਆ ਵੀ ਚੱਲ ਇਹਨਾਂ ਨੇ ਵੀ ਹਨਾ ਵੀ ਬਿਲਕੁਲ ਬਿਲਕੁਲ ਰੱਬ ਦੇ ਜਾਨਵਰ ਜੀਵ ਆ ਜੀ, ਕਿਸੇ ਪਾਸੇ ਕੋਈ ਗਰਮੀ ਮਹਿਸੂਸ ਨਾ ਹੋਵੇ।
ਹਾਂ, ਉਹ ਪ੍ਰੋਬਲਮ ਨਹੀਂ ਹੋਣੀ ਅੱਗੇ ਇਹਨਾਂ ਬਦੇ, ਇਹ ਵੀ ਸੁੱਖ ਲੈਣਗੀਆਂ ਤੇ ਜਾਨਵਰ।
ਤੇ ਖੁੱਲ੍ਹ ਕੇ ਇਹਨੂੰ ਦਿਖਾਈਏ ਜੀ। ਤੀਜਾ ਸੂਆ ਦੋਸਤੋ, ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਪੰਦਰਾਂ ਸੋਲਾਂ ਪੰਦਰਾਂ ਲੀਟਰ ਤੁਸੀਂ ਜਿਹੜਾ ਬਿਲਕੁਲ ਮੰਨ ਕੇ ਸੌਦਾ ਕਰ ਸਕਦੇ ਹੋ। ਵੈਸੇ ਦੁੱਧ ਵੀਰਾਂ ਦਾ ਵੀ ਥੋੜ੍ਹਾ ਬਹੁਤਾ ਵੱਧ ਉੱਪਰ ਹੀ ਹੋਵੇਗਾ, ਪਰ ਪੰਦਰਾਂ ਕਿੱਲੋ ਜਿਹੜਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਕੱਦ ਕੁੱਦ ਜਿਹੜਾ ਪੂਰਾ ਇਸ ਬੈੜ ਦਾ ਵੀ,
ਇੱਕ ਆਪਣੀ ਤੁਹਾਨੂੰ ਪਤਾ ਚਵਾਈ ਵੀ ਸੱਤ ਵਜੇ ਤੋਂ ਬਾਅਦ ਹੀ ਹੁੰਦੀ, ਜਦੋਂ ਕੋਈ ਮਰਜ਼ੀ ਆਵੇ।
ਠੀਕ ਆ। ਠੀਕ ਹੈ ਜੀ।
ਪਾਣੀ ਨਹੀਂ
ਤੀਜੇ ਸੂਬੇ ਦੇ ਵਿੱਚ ਆ ਦੋਸਤੋ, ਬਹੁਤੇ ਵੀਰਾਂ ਦੇ ਪਹਿਲਣ ਦੂਜਣ ਵਹਿੜ। ਸੋ ਤੀਜੇ ਸੂਬੇ ਗਾਂ ਤੁਸੀਂ ਕਹਿ ਸਕਦੇ ਵੀ ਗਾਂ ਵੀ ਆਪਾਂ ਕਹਿ ਦਿੰਦੇ ਵੱਡੇ ਪਸ਼ੂ ਜਦੋਂ ਤੀਜੇ ਸੂਬੇ ਦੇ ਵਿੱਚ ਚੱਲ ਰਿਹਾ ਹੈ, ਠੀਕ ਹੈ। ਤੇ ਆਰਡਰ ਕੁਆਲਿਟੀ, ਬਾਡੀ ਬਣਤਰ ਪੂਰਾ ਜਿਹੜਾ ਦੋਸਤੋ ਢਾਂਚਾ ਸਰੀਰਕ ਆ, ਉਹ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਲਿਓ ਜੀ, ਠੀਕ ਹੈ ਜੀ। ਤੇ ਗੋਪੀ ਵੀਰ ਜੀ ਫਿਰ ਲੈਣ ਦੇਣ ਇਹਦਾ ਡਿਮਾਂਡ ਕੀ ਹੈ ਚੌਥੇ ਨੰਬਰ ਵਾਲੀ ਵਹਿੜ ਦੀ?
ਇਹਦਾ ਜੋ ਲੈਣਾ ਦੇਣਾ ਹੀ ਆ, ਇਹਦੇ ਵਿੱਚੋਂ ਕੋਈ ਮਾਨਦਾਨ ਨਹੀਂ, ਸਤਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਹੂੰ ਸਤਵੰਜਾ ਚੋਂ ਹਾਂ ਨਾ ਸਤਵੰਜਾ ਹੀ ਹੈ, ਠੀਕ ਹੈ ਵੀਰ।
ਹਾਂ, ਸਤਵੰਜਾ
ਅੱਜ ਫਿਲਹਾਲ ਚਾਰ ਪਸ਼ੂ ਸੀ ਆਪਣੇ ਕੋਲ।
ਹੈਗੇ ਪੰਜ ਹੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ।
ਅੱਛਾ ਜੀ, ਚਲੋ ਠੀਕ ਹੈ ਜੀ।
ਹਾਂਜੀ, ਉਹ ਆਈ ਵੀ ਅੱਜ ਹੀ, ਨਾਲ ਹੀ ਸੇਲ ਹੋ ਗਈ।
ਅੱਛਾ, ਵਹਿੜ ਸੀ ਉਹ ਵੀ, ਠੀਕ ਹੈ ਭਰਾ, ਠੀਕ ਹੈ ਠੀਕ ਹੈ।
ਉਹ ਵੀ ਵੈੜ ਸੀ, ਉਹ ਵੀ ਚੰਗੀ ਸੀ ਬੜਾ।
ਅੱਜ ਫਿਲਹਾਲ ਜਿਹੜੇ ਦੋਸਤੋ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕੀਤੇ ਚਾਰ ਪਸ਼ੂ ਸੀਗੇ, ਦੋ ਵਹਿੜਾਂ ਤੁਹਾਨੂੰ ਵੱਡੀਆਂ ਵਹਿੜਾਂ ਦਿਖਾਤੀਆਂ ਨੇ, ਲੱਖੋਂ ਬਾਹਰ ਆ, ਇੱਕ ਲੱਖ ਪੰਜ ਪੰਜ ਹਜ਼ਾਰ ਦੋਵਾਂ ਦੀ ਕੀਮਤ ਆ। ਬਿਲਕੁਲ ਏਜ ਮੁਤਾਬਕ ਵੀ ਤੁਸੀਂ ਵੇਖੋਗੇ ਤਾਂ ਦੋਂਦੀਆਂ ਨੇ, ਦੋ ਦੰਦ ਆ ਦੋਵੇਂ ਤੇ ਪਲੂਨ ਵੱਛੀਆਂ ਪਹਿਲਾਂ ਨਾ ਸੂਈਆਂ, ਕੱਦ ਬੁੱਤ ਵੱਡੇ ਆ, ਵੇਖੋਗੇ ਤੁਸੀਂ ਪੂਰਾ ਸਟਰਕਚਰ ਜਿਹੜਾ ਹਵਾਨੇ ਦਾ ਬਿਲਕੁਲ ਇਨ ਬਿਨ ਹੈਗਾ। ਇੱਕ ਸੂਈ ਆ, ਇੱਕ ਗੱਭਣ ਆ, ਠੀਕ ਆ। ਉਸ ਤੋਂ ਬਾਅਦ ਦੋ ਸੂਈਆਂ ਵਹਿੜਾਂ ਦਿਖਾਤੀਆਂ ਤੁਹਾਨੂੰ ਕ੍ਰੋਸ ਵਿੱਚ, ਰੇਟ ਭਾਅ ਪੜਤੇ ਦੱਸਦੇ ਆ। ਨੰਬਰ ਆਪਾਂ ਵੀਰ ਗੁਰਪ੍ਰੀਤ ਦੇ ਲੈ ਲੈਂਦੇ ਆ। ਬਾਈ ਦੱਸਿਓ ਵੀਰ ਗੁਰਪ੍ਰੀਤ ਨੰਬਰ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਜੀ, ਠੀਕ ਹੈ ਵੀਰ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ। ਸੋ ਦੋਸਤੋ, ਆਹ ਦੇਖੋ ਦੂਜੇ ਨੰਬਰ ਤੇ ਜਿਹੜੀ ਮੈਂ ਤੁਹਾਨੂੰ ਵਹਿੜ ਦਿਖਾਈ ਸੀ, ਫੁੱਲ ਵੱਡੀ ਹਾਈਟ ਦੋਸਤੋ, ਦੋ ਦੰਦ ਦਾ, ਠੀਕ ਹੈ ਜੀ, ਪਲੂਨ ਵਹਿੜ ਸੂਈ ਸੀ। ਉਹਦੇ ਮਗਰ ਜਿਹੜਾ ਇਹ ਮੇਲ ਕਾਫ ਆ, ਠੀਕ ਆ ਜੀ, ਅੱਜ ਮਾਰਨਿੰਗ ਸੂਈ ਆ, ਠੀਕ ਆ, ਉਹਦੇ ਮਗਰ ਇਹ ਮੇਲ ਕਾਫ ਆ। ਤੇ ਸੈਕਿੰਡ ਨੰਬਰ ਤੇ ਜਿਹੜਾ ਤੁਹਾਨੂੰ ਮੈਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਇੱਕ ਐਚ ਐਫ ਕ੍ਰੋਸ ਅੰਗ ਦੇ ਵਿੱਚ ਵਿਖਾਈ ਸੀਗੀ, ਜਿਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਜੀ ਰਾਤ ਅਜੇ ਰਾਤ ਸੂਈ ਜੇ ਜੀ, ਸਾਢੇ ਚਾਰ ਪੰਜ ਕਿਲੋ ਬੋਲ ਚ ਹੋਇਆ।
ਰਾਤ ਹੀ ਸੂਈ ਨਾ, ਰਾਤ ਹੀ ਸੂਈ ਸੀਗੀ, ਠੀਕ ਹੈ, ਜਿਹਦੀ ਮਾਰਨਿੰਗ ਸਵੇਰ ਜੇਰ ਪਈ ਆ ਤੇ ਕੱਲ ਇੱਕ ਟਾਈਮ, ਅੱਜ ਮਾਰਨਿੰਗ ਇੱਕ ਸਵੇਰ ਇੱਕ ਡੰਗ ਚਵਾਈ ਹੋਈ ਆ। ਉਹਦੇ ਮਗਰ ਜਿਹੜਾ ਬੱਚਾ ਆਹ ਮੇਲ ਕਾਫ ਆ ਜੀ, ਠੀਕ ਆ, ਆਹ ਬੱਚਾ ਉਸ ਬੈੜ ਦੇ ਬਿਲਕੁਲ ਥੱਲੇ ਆ। ਤੇ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਸਾਹੀਵਾਲ ਕਹਿ ਕੇ ਇੱਕ ਐਚ ਐਫ ਕ੍ਰੋਸ ਅੰਗ ਬਿਲਕੁਲ ਮੋਟੇ ਗੋਲ ਥਣ ਵਾਲੀ ਜਿਹੜੀ ਵਹਿੜ ਦਿਖਾਈ ਸੀ ਲਾਸਟ ਤੇ ਚੌਥੇ ਨੰਬਰ ਤੇ, ਉਹਦੇ ਮਗਰ ਜਿਹੜਾ ਇਹ ਮੇਲ ਕਾਫ ਹੈ ਜੀ, ਠੀਕ ਆ। ਆਹ ਬੱਚਾ ਤੁਸੀਂ ਵੇਖੋ, ਆਹ ਵੇਖੋ, ਠੀਕ ਆ। ਤੇ ਆਹ ਤਿੰਨ ਬੱਚੇ ਆ ਦੋਸਤੋ, ਤਿੰਨੇ ਵਹਿੜਾਂ ਸੂਈਆਂ ਸਵਾਈਆਂ ਸੀਗੀਆਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।